ਮਾੜਾ ਮੋਟਾ ਜਿਹੜਾ ਰੰਬਾ ਦਾਤਰੀ ਕਿਸੇ ਦਾ ਟੁੱਟਾ ਭੱਜਾ ਨਹੀਂ ਕਿਸੇ ਬਣਦਾ, ਉਹੋ ਜਿਹਾ ਇਹ ਇਹਨਾਂ ਦਾ ਕੰਮ ਹੀ ਬਣਾਉਂਦੇ ਆ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ?
ਇਹ ਮੈਂ ਇੱਥੇ ਮੇਰੇ ਖਿਆਲ ਹੋ ਗਿਆ ਨਾ 20 ਕੁ ਸਾਲਾਂ ਦਾ ਜਦੋਂ ਦਾ ਮੈਂ ਆਪਣੇ ਬਾਪ ਦੇ ਨਾਲ ਕਰਦਾ ਕਰਦਾ ਸਿੱਖਦਾ ਰਿਹਾ, ਕਰਦਾ ਰਿਹਾ। ਜਿਹਦਾ ਅੜਿਆ ਕੰਮ ਹੈ ਉਹ ਸਾਥੋਂ ਕਰਾਉਂਦਾ, 10 20 ਦਾ ਹੋਵੇ, ਉਸ ਲਈ ਵੱਡੀ ਗੱਲ ਕੋਈ ਨਹੀਂ।
ਤੇ ਇਹ ਫਿਰ ਕਿੰਨਾ ਕੁ ਟਾਈਮ ਜਿਹੜਾ ਹੋਰ ਕਰੋਗੇ?
ਇਹ ਜੀ ਹੁਣ ਤਾਂ ਲੈਂਚ ਲੁੰਚ ਪਵਾਏ ਆ ਤੇ ਜਿੰਨਾ ਚਿਰ ਮਾੜੀ ਮੋਟੀ ਨਿਗਾਹ ਚੱਲਦੀ ਆ, ਓਨਾ ਚਿਰ ਕਰਨਾ, ਮੁੜ ਕੇ ਕਿੱਥੋਂ ਹੋਣਾ।
ਇਹਨੂੰ ਕੀ ਕਹਿੰਦੇ ਆ ਜਿਹੜਾ ਚਲਾ ਰਹੇ ਹੋ?
ਇਹਨੂੰ ਪੱਖਾ ਆਹਨੇ ਆ।
ਅੱਛਾ, ਤੇ ਇਹਦੇ ਵਿੱਚ ਗੈਸ ਸਿਲੰਡਰ ਲੱਗਾ ਕਿ ਕੀ ਆ? ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰ ਬੀਤੇ ਹੋਏ ਪੁਰਾਣੇ ਜ਼ਮਾਨੇ ਦੇ ਵਿੱਚ, ਜਿੱਥੇ ਕਿ ਇਸ ਟਾਈਮ ਇਹਨਾਂ ਦੁਕਾਨਾਂ ਦੇ ਉੱਤੇ ਵਾਢੀਆਂ ਤੋਂ ਪਹਿਲਾਂ ਵਿਆਹ ਵਰਗਾ ਮਾਹੌਲ ਹੁੰਦਾ ਸੀ ਅਤੇ ਦਾਤੀਆਂ, ਰੰਬੇ, ਕਹੀਆਂ, ਕੁਹਾੜੀਆਂ ਕਿਸਾਨ ਅਤੇ ਮਜ਼ਦੂਰ ਵੱਡੀ ਪੱਧਰ ਤੇ ਇੱਥੇ ਜਿਹੜੇ ਆਉਂਦੇ ਸੀ ਅਤੇ ਆਪਣਾ ਜਿਹੜਾ ਉਹ ਕਾਰੋਬਾਰ ਕਰਨ ਲਈ ਇੱਥੋਂ ਜਿਹੜਾ ਕੰਮ ਕਰਵਾਉਂਦੇ ਸੀ। ਪਰ ਹੁਣ ਸਮੇਂ ਦੇ ਨਾਲ ਨਾਲ ਜਿਹੜਾ ਸਭ ਕੁਝ ਬਦਲ ਗਿਆ ਅਤੇ ਇਹ ਜਿਹੜੇ ਆ ਕਾਰੋਬਾਰ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ। ਪਰ ਇੱਕ ਪਿੰਡ ਦੇ ਵਿੱਚ ਇੱਕ ਅਜਿਹਾ ਮਿਸਤਰੀ ਵੀ ਆ ਜਿਹੜਾ ਕਈ ਸਾਲਾਂ ਤੋਂ ਲੋਕਾਂ ਦੀ ਇਹ ਜਿਹੜੀ ਉਹ ਸੇਵਾ ਨਿਭਾ ਰਿਹਾ ਹੈ।
ਫਜੀਤ ਸਿੰਘ।
ਇਹ ਕੀ ਕੰਮ ਹੋ ਰਿਹਾ ਹੈ ਜੀ?
ਇਹ ਜੀ ਮਾੜਾ ਮੋਟਾ ਜਿਹੜਾ ਰੰਬਾ ਦਾਤਰੀ ਕਿਸੇ ਦਾ ਟੁੱਟਾ ਭੱਜਾ ਨਹੀਂ ਕਿਸੇ ਬਣਦਾ, ਉਹੋ ਜਿਹਾ ਇਹ ਇਹਨਾਂ ਦਾ ਕੰਮ ਹੀ ਬਣਾਉਂਦੇ ਆ। ਹੋਰ ਕੋਈ ਵੱਡਾ ਕੰਮ ਨਹੀਂ ਗਾ, ਨਾ ਦਾਤਰੀ, ਨਾ ਵੱਡਾ ਰੰਬਾ ਜਿਹੜਾ ਬਣਾ ਕੇ ਜ਼ਿਮੀਂਦਾਰ ਦਿੰਦੇ ਹਾਂ, ਨਾ ਕੋਈ ਬਣਾਉਂਦਾ ਹੀ ਆ ਤੇ ਨਾ ਬਣਦਾ ਹੀ ਆ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ?
ਇਹ ਮੈਂ ਇੱਥੇ ਮੇਰੇ ਖਿਆਲ ਹੋ ਗਿਆ ਨਾ 20 ਕੁ ਸਾਲਾਂ ਦਾ ਜਦੋਂ ਦਾ ਮੈਂ ਆਪਣੇ ਬਾਪ ਦੇ ਨਾਲ ਕਰਦਾ ਕਰਦਾ ਸਿੱਖਦਾ ਰਿਹਾ, ਕਰਦਾ ਰਿਹਾ। ਮੁੜ ਕੇ ਮੈਂ ਇਕੱਲਾ ਹੀ ਕਰਦਾ ਰਿਹਾ, ਬਾਪ ਮੇਰਾ ਗੁਜ਼ਰ ਗਿਆ ਸੀ।
ਇਹ ਦੱਸਦੇ ਵੀ ਜਦੋਂ ਪਹਿਲਾ ਜ਼ਮਾਨਾ ਹੁੰਦਾ ਸੀ ਤੇ ਵਾਢੀਆਂ ਦੇ ਤੋਂ ਪਹਿਲਾਂ ਵਿਆਹ ਵਰਗਾ ਇਹਨਾਂ ਦੁਕਾਨਾਂ ਤੇ ਮਾਹੌਲ ਹੁੰਦਾ ਸੀ।
ਆਹੋ ਜੀ, ਉਦੋਂ ਤਾਂ 10-10, 20-20 ਬੰਦੇ ਬੈਠੇ ਰਹਿੰਦੇ, ਦੂਜਾ ਆਂਹਦਾ ਮੇਰਾ ਕੰਮ ਪਹਿਲੋਂ ਕਰ, ਦੂਜਾ ਆਂਹਦਾ ਮੇਰਾ ਕਰ, ਪੱਗੋ ਖੋਹੀ ਹੁੰਦੀ ਸੀ। ਇੰਨਾ ਜ਼ੋਰ ਹੁੰਦਾ ਸੀ ਕੰਮ ਦਾ, ਪਾਣੀ ਪੀਣਾ ਬੜਾ ਮੁਹਾਲ ਹੁੰਦਾ ਸੀ। ਕੋਈ ਆਂਹਦਾ ਸੀ ਮੇਰਾ ਜੋਤਰਾ ਨਾ ਮਾਰਿਆ ਜਾਏ, ਮੇਰਾ ਫੜਾ ਬਣਾ ਦੇ, ਮੇਰੀ ਦਿਹਾੜੀ ਨਾ ਮਾਰੀ ਜੇ, ਫੜਾ ਪਾਉਣਾ। ਕਣਕਾਂ ਵੱਢਦੇ ਸੀ,
ਇਹ ਹੁਣ ਸਮੇਂ ਦੇ ਲਿਹਾਜ਼ ਨਾਲ ਕੰਮ ਤੁਹਾਡਾ ਘਟ ਗਿਆ।
ਹੁਣ ਇਸ ਲਈ ਨਹੀਂ ਹੈਗਾ। ਬਸ ਕਿਤੇ ਕੋਈ ਕਿਤੇ 10 50, ਜਿਹਦਾ ਅੜਿਆ ਕੰਮ ਹੈ ਉਹ ਸਾਥੋਂ ਕਰਾਉਂਦਾ, 10 20 ਦਾ ਹੋਵੇ, ਉਸ ਲਈ ਵੱਡੀ ਗੱਲ ਕੋਈ ਨਹੀਂ। ਜਾਣਾ ਸੰਦ ਪਿਛਲੇ ਸਾਂਭੇ ਆ ਤੇ ਉਹ ਸਾਂਭਿਆਂ ਦੇ ਮੂਜਬ ਕਰਕੇ ਅਸੀਂ ਹੁਣ ਮਾੜ ਮੋੜ ਕਰਦੇ ਹਾਂ।
ਕੋਈ ਪਿੰਡ ਦੇ ਵਿੱਚ ਹੋਰ ਵੀ ਕਰਦਾ ਇਹ ਕੰਮ?
ਨਹੀਂ, ਹੋਰ ਨਹੀਂ ਕੋਈ ਕਰਦਾ।
ਤੇ ਇਹ ਫਿਰ ਕਿੰਨਾ ਕੁ ਟਾਈਮ ਜਿਹੜਾ ਹੋਰ ਕਰੋਗੇ?
ਇਹ ਜੀ ਹੁਣ ਤਾਂ ਲੰਚ ਲੁੰਚ ਪਵਾਏ ਆ ਤੇ ਜਿੰਨਾ ਚਿਰ ਮਾੜੀ ਮੋਟੀ ਨਿਗਾਹ ਚੱਲਦੀ ਆ, ਓਨਾ ਚਿਰ ਕਰਨਾ, ਮੁੜ ਕੇ ਕਿੱਥੋਂ ਹੋਣਾ।
ਤੇ ਕੋਈ ਨਵਾਂ ਜਿਹੜਾ ਤੁਹਾਡਾ ਜਿਸ ਤਰ੍ਹਾਂ ਕੋਈ ਗਾਂਹ ਆਉਣ ਵਾਲੀ ਪੀੜ੍ਹੀ, ਉਹ ਵੀ ਇਹ ਕੰਮ ਕਰੂਗੀ, ਖਤਮ ਕੰਮ?
ਨਾ ਜੀ ਨਾ, ਉਹ ਇਹ ਕੰਮ ਨੂੰ ਹੱਥ ਨਹੀਂ ਲਾਉਂਦੇ ਕੋਈ। ਉਹਨਾਂ ਗਾਂਹ ਦੇ ਗਾਂਹ ਕੋਈ ਕਿਸੇ ਮਹਿਕਮੇ 'ਚ ਪੈ ਗਿਆ, ਕੋਈ ਕਿਸੇ 'ਚ ਪੈ ਗਿਆ, ਉਹਨਾਂ ਕੀ ਕਰਨਾ।
ਇਹਨੂੰ ਕੀ ਕਹਿੰਦੇ ਆ ਜਿਹੜਾ ਚਲਾ ਰਹੇ ਹੋ?
ਇਹਨੂੰ ਪੱਖਾ ਆਹਨੇ ਆ।
ਅੱਛਾ, ਤੇ ਇਹਦੇ ਵਿੱਚ ਗੈਸ ਸਿਲੰਡਰ ਲੱਗਾ ਕਿ ਕੀ ਆ?
ਨਹੀਂ ਜੀ, ਇਹ ਆ ਪਹੀਏ ਦੇ ਨਾਲ ਹੀ ਹਵਾ ਦਿੰਦਾ ਹੈ।
ਅੱਛਾ।
ਹਾਂ, ਪਹੀਆ ਗੇੜਦਾ ਤੇ ਵਿੱਚ ਲੋਹੇ ਦਾ ਹੀ ਆ ਸਭ ਕੁਛ।
ਆਹ ਅੱਗ ਬਲਣ ਡਈ ਤੇ ਇਹ ਅੱਗ ਜਿਹੜੀ ਇਹ ਕਿਸ ਤਰ੍ਹਾਂ ਬਲਦੀ ਹੈ, ਕੀ ਰੱਖਿਆ ਵਿੱਚ?
ਇਹ ਲੱਕੜਾਂ ਰੱਖੀਆਂ, ਕੋਲੇ ਪਾ ਕੇ ਵਿੱਚ ਰੱਖੀਆਂ, ਉੱਤੇ ਆਹ ਲੋਹਾ ਹੈ ਜਿਹੜਾ ਕੰਮ ਕਰਨਾ।
ਕੋਈ ਸਰਕਾਰ ਵੱਲੋਂ ਵੀ ਸਹੂਲਤ ਹੁੰਦੀ ਤੁਹਾਨੂੰ?
ਨਾ ਜੀ ਨਾ, ਸਰਕਾਰ ਵੱਲੋਂ ਇੱਕ ਵਾਰੀ ਸਾਨੂੰ ਸਰਕਾਰ ਨੇ ਹਥਿਆਰ ਦਿੱਤੇ ਸੀ ਕਰਜ਼ੇ ਤੇ, ਉਹ ਸਾਨੂੰ ਦੋਹਰੀ ਦੋਹਰੀ ਵੀ ਨਾ ਸਾਨੂੰ ਕਿਸੇ ਕਿਤਾਬ ਦਾ ਪਤਾ ਸੀ, ਨਾ ਤੇ ਉੱਥੇ ਜਮ੍ਹਾਂ ਕਰਾਈ ਦੀ ਸੀ ਤੇ ਉਹ ਪੈਂਦੀ ਤੇ ਗਾਂਹ ਜਾਂਦੀ ਨਹੀਂ, ਤੇ ਦੋਹਰੀ ਵੇਰ ਉਹ ਪੈਸੇ ਸਾਨੂੰ ਸਗੋਂ ਪਏ।
ਇਹ ਜਿਹੜੇ ਸੰਦ ਦਿੱਤੇ ਸੀ?
ਹਾਂਜੀ।
ਤੁਹਾਡੇ ਕੰਮ ਵਾਸਤੇ?
ਹਾਂਜੀ।